ਫਰੀਦਕੋਟ ਦੇ ਐਸਐਸਪੀ ਡਾਕਟਰ ਪ੍ਰਿਗਿਆ ਜੈਨ ਵੱਲੋਂ ਪੰਜਾਬ ਸਰਕਾਰ ਦੇ ਨਿਰਦੇਸ਼ਾਂ ਹੇਠ ਜ਼ਿਲ੍ਹੇ ਵਿੱਚ ਨਸ਼ਾ ਤਸਕਰਾਂ ਦੇ ਖਿਲਾਫ ਯੁੱਧ ਨਸ਼ਾ ਵਿਰੁੱਧ ਵਿਸ਼ੇਸ਼ ਮਹਿੰਮ ਚਲਾਈ ਹੋਈ ਹੈ ਜਿਸ ਦੇ ਚੱਲਦੇ ਅੱਜ ਸੀਆਈਏ ਸਟਾਫ ਜੈਤੋ ਦੀ ਟੀਮ ਨੂੰ ਉਸ ਵੇਲੇ ਵੱਡੀ ਸਫਲਤਾ ਹੱਥ ਲੱਗੀ ਜਦੋਂ ਸੀਆਈਏ ਜੈਤੋ ਦੇ ਇੰਚਾਰਜ ਗੁਰਲਾਲ ਸਿੰਘ ਆਪਣੀ ਟੀਮ ਨਾਲ ਬਠਿੰਡਾ ਨੈਸ਼ਨਲ ਹਾਈਵੇ 54 ਤੇ ਗਸ਼ਤ ਕਰਦੇ ਬੰਦ ਪੇ ਟਾਬੇ ਨੇੜੇ ਪਹੁੰਚੇ ਤਾਂ ਸੜਕ ਦੇ ਸਾਈਡ ਤੇ ਖੜਾ ਕੈਂਟਰ ਵਿਖਾਈ ਦਿੱਤਾ ਕੈਂਟਰ ਡਰਾਈਵਰ ਨੇ ਪੁਲਿਸ ਦੀ ਗੱਡੀ ਵੇਖਦਿਆਂ ਕੈਂਟਰ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ ਤਾਂ ਇੰਸਪੈਕਟਰ ਗੁਰਲਾਲ ਸਿੰਘ ਵੱਲੋਂ ਆਪਣੀ ਗੱਡੀ ਕੈਂਟਰ ਦੇ ਅੱਗੇ ਖੜੀ ਕਰ ਲਈ ਗਈ ਪੁਲਿਸ ਦੀ ਟੀਮ ਵੱਲੋਂ ਜਦੋਂ ਕੈਂਟਰ ਦੀ ਤਲਾਸ਼ੀ ਲਈ ਗਈ ਤਾਂ ਉਸ ਵਿੱਚੋਂ 73 ਗੱਟਿਆਂ ਵਿੱਚ 16 ਕੁਇੰਟਲ 10 ਕਿਲੋਗ੍ਰam ਚੂਰਾ ਪੋਸਟ ਬਰਾਮਦ ਕੀਤਾ ਗਿਆ ਪੁਲਿਸ ਵੱਲੋਂ ਨਸ਼ਾ ਤਸਕਰਾਂ ਖਿਲਾਫ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਪੁਲਸ ਨੂੰ ਮਿਲੀ ਵੱਡੀ ਸਫਲਤਾ ਦੀ ਸਾਰੀ ਜਾਣਕਾਰੀ ਡੀਐਸਪੀ ਇਨਵੈਸਟੀਗੇਸ਼ਨ ਅਰਨ ਮੁੰਡਣ ਵੱਲੋਂ ਪੱਤਰਕਾਰਾਂ ਨਾਲ ਪ੍ਰੈਸ ਵਾਰਤਾ ਵਿੱਚ ਸਾਂਝੀ ਕੀਤੀ ਗਈ ਯੋਧ ਨਸ਼ਾ ਅੰਮ੍ਰਿਤ ਮਹਮ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ ਉਹਦੇ ਅਧੀਨ ਜਿਹੜੀ ਫਰੀਦਕੋਟ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਜਿਸ ਦੇ ਵਿੱਚ ਸਾਡੀ ਸੀਆਈਏ ਦੀ ਟੀਮ ਵੱਲੋਂ ਜੈਤੋਂ ਵੱਲੋਂ ਇਹਦੇ ਨਾਲ ਹੀ ਆਪਣੀ ਟੀਮ ਸੀਆਈਏ ਤੇ ਉੱਥੇ ਆਪਾਂ ਨੂੰ ਇੱਕ ਕੈਂਟਰ ਵਿੱਚੋਂ 16 ਕੁਇੰਟਲ ਤੇ 10 ਕਿਲੋਗ੍ਰam ਜੜੀ ਭੁੱਕੀ ਚੂਰਾ ਬੋਸਤ ਬਰਾਮਦ ਹੋਇਆ ਜਿਸ ਤੇ ਮੁਕੱਦਮਾ ਨੰਬਰ 31 ਜਿਹੜਾ ਹੈਗਾ ਬਾਜਾਖਾਨਾ ਤਾਣਾ ਵਿੱਚ ਦਰਜ ਕੀਤਾ ਗਿਆ ਇਸ ਦੇ ਵਿੱਚ ਕੁੱਲ ਤਿੰਨ ਦੋਸ਼ੀ ਅਰੈਸਟ ਹੋਏ ਨੇ ਜਿਸ ਦਾ ਨਾਮ ਗਰਮੀਤ ਸਿੰਘ ਪੁੱਤਰ ਨਛੱਤਰ ਸਿੰਘ ਵਾਸੀ ਪਿੰਡ ਚੈਨਾ ਜੈਤੋ ਸੁਲਵਿੰਦਰ ਸਿੰਘ ਉਰਫ ਸੋਨਾ ਪੁੱਤਰ ਬਲੌਰ ਸਿੰਘ ਵਾਸੀ ਭੋਲੂ ਵਾਲਾ ਰੋਡ ਜ਼ਿਲ੍ਹਾ ਫਰੀਦਕੋਟ ਤੀਸਰਾ ਸੁਖਪਾਲ ਸਿੰਘ ਉਰਫ ਮੰਨੀ ਪੁੱਤਰ ਅਨਵੀਰ ਸਿੰਘ ਗਲੀ ਨੰਬਰ 3 ਸੰਜੇ ਨਗਰ ਬਸਤੀ ਜ਼ਿਲ੍ਹਾ ਫਰੀਦਕੋਟ ਇਹ ਜਿਹੜੇ ਤਿੰਨਾਂ ਜਣਿਆ ਪਾਸੋਂ ਇੱਕ ਕੈਂਟਰ ਦੇ ਵਿੱਚ ਜੋ ਕਿ ਇੱਕ ਕੈਂਟਰ ਆਪਣਾ ਅਸ਼ੋਕ ਲੇਲੈਂਡ ਮੇਕ ਦਾ PB03BF 8599 ਇਹਦੇ ਵਿੱਚੋਂ 73 ਗੱਟਿਆਂ ਦੇ ਵਿੱਚ ਕੁੱਲ 1610 ਕਿਲੋਗ੍ਰam ਜਿਹੜੀ ਭੁੱਕੀ ਚੂਰਾ ਬੋਸਦਾ ਹੈ ਬਰਾਬਰ ਇਹ ਜਿਹੜੀ ਰਿਕਵਰੀ ਹੈਗੀ ਆ ਜਿਵੇਂ ਨਸ਼ਿਆਂ ਦੇ ਸਬੰਧ ਵਿੱਚ ਜਿਹੜੀਆਂ ਰੈਗੂਲਰ ਗਸ਼ਤ ਜਿਹੜੀਆਂ ਥਾਣਿਆਂ ਵੱਲੋਂ ਐਂਡ ਸੀਆਈਏ ਵੱਲੋਂ ਕੀਤੀਆਂ ਜਾ ਰਹੀਆਂ ਨੇ ਉਹਦੇ ਅਧੀਨ ਹੀ ਸੀਆਈਏ ਜੈਤੋਂ ਵੱਲੋਂ ਜਿਹੜੀ ਹੈਗੀ ਆ ਨੈਸ਼ਨਲ ਹਾਈਵੇ ਦੇ ਉੱਤੇ ਗਸ਼ਤ ਕੀਤੀ ਜਾ ਰਹੀ ਸੀ ਉਹਨਾਂ ਨੂੰ ਸ਼ੱਕ ਪੈਣ ਦੇ ਸ਼ੱਕ ਦੇ ਆਧਾਰ ਤੇ ਉਹਨਾਂ ਵੱਲੋਂ ਇੱਕ ਕੈਂਟਰ ਨੂੰ ਰੋਕਿਆ ਗਿਆ ਤੇ ਉਹ ਜਦੋਂ ਰੋਕਿਆ ਗਿਆ ਤੇ ਪੁੱਛ ਪੜਤਾਲ ਦੇ ਵਿੱਚ ਇਹ ਜਿਹੜੀ ਚੀਜ਼ ਹੈਗੀ ਆ ਸਾਹਮਣੇ ਆਈ ਹੈਗੀ ਆ ਨਹੀਂ ਇਹਨਾਂ ਤੇ ਕਿਸੇ ਵੀ ਐਨਡੀਪੀਐਸ ਐਕਟ ਦੇ ਅਧੀਨ ਇਹਨਾਂ ਤੇ ਮਾਮਲਾ ਨਹੀਂ ਦਰਜ ਹੈਗਾ ਇਹਨਾਂ ਵਿੱਚੋਂ ਇੱਕ ਜਾਨੇ ਤੇ ਐਕਸੀਡੈਂਟਲ ਅਹ ਦਿੱਤਾ ਦਾ ਪਰਚਾ ਜਿਹੜਾ ਜਰੂਰ ਜਿਹੜਾ ਹੈਗਾ ਦਰਜ ਜੋ ਹੁਣ ਤੱਕ ਦੀ ਸਾਡੇ ਸਾਹਮਣੇ ਆਈ ਹੈ ਉਹਦੇ ਚੋ ਜੋ ਸੈਂਟਰਲ ਆਪਣੇ ਆਪ ਕਹਿ ਲਈਏ ਇੱਕ ਵਾਰ ਇੰਡੀਆ ਉੱਥੋਂ ਇਹ originate ਹੋਈ ਹੈਗੀ ਕਿਉਂਕਿ ਹੁਣ ਹੀ ਜਿਹੜਾ ਹੈਗਾ ਸੀਜ਼ਨ ਖਤਮ ਹੋਇਆ ਤੇ ਉੱਥੋਂ originate ਹੋਈ ਹੈ ਹੁਣ ਸਪੈਸੀਫਿਕਲੀ ਕਿਸ ਪਲੇਸ ਤੋਂ ਇਹ ਲੈ ਕੇ ਆਏ ਆ ਅੱਗੇ ਇਹਨਾਂ ਨੇ ਕਿੱਥੇ ਲੈ ਕੇ ਜਾਣਾ ਸੀ ਇਹਦੇ ਉੱਤੇ ਜਿਹੜੀ ਜਾਂਚ ਸਾਡੇ ਵੱਲੋਂ ਕੀਤੀ ਜਾ ਰਹੀ ਹੈਗੀ ਤੇ ਉਸ ਫਾਲੋ ਅਪ ਜਿਹੜਾ ਐਕਸ਼ਨ ਹੈ ਉਹ ਵੀ ਕੀਤਾ ਜਾਵੇਗਾ ਇਨਾਂ ਦੀ ਜੋ ਪ੍ਰੋਫਾਈਲਿੰਗ ਹੁਣ ਤੱਕ ਸਾਹਮਣੇ ਆਈ ਹੈਗੀ ਵੇ ਇਹ ਡਰਾਈਵਰੀ ਨੇ ਬੇਸਿਕਲੀ ਇਹ ਤੇ ਲੇਕਿਨ ਇਹ ਜਿਸ ਤਰ੍ਹਾਂ ਨਾਲ ਇਹ ਇੱਕ ਐਡੀ ਵੱਡੀ ਖੇਪ ਨੂੰ ਲੈ ਕੇ ਆ ਰਹੇ ਆ ਜੋ ਮੈਨੂੰ ਲੱਗਦਾ ਕਿ ਇੱਕ ਕੋਰੀਅਰ ਦੇ ਰੂਪ ਵਿੱਚ ਜਿਹੜੇ ਹੁੰਦੇ ਆ ਨਾ ਕਿ ਅਸੀਂ ਦਲੇਰੀ ਵਿਖਾ ਕੇ ਤੇ ਉਹ ਚੀਜ਼ਾਂ ਕਰਕੇ ਉਸ ਤਰ੍ਹਾਂ ਦੇ ਇਹ ਥੋੜੇ ਜਿਹੜੇ ਅਪਰਾਧੀ ਨੇ ਮੈਂ ਜਿਹੜੇ ਸਪੈਸਿਫਿਕ ਨਹੀਂ ਅਸੀਂ ਹੋ ਪਾਏ ਜੇ ਮਤਲਬ ਕਿ ਅਸੀਂ ਕਹਿ ਦਈਏ ਕਿ ਇਹ ਕਿਥੋਂ ਬੇਸਿਕਲੀ ਓਰੀਜਿਨੇਟ ਹੋਇਆ ਹੈਗਾ ਕਿਉਂਕਿ ਜਿਹੜੇ ਕਈ ਵਾਰੀ ਆਫਰ ਜਿਹੜੇ ਅੱਜਕੱਲ ਨਸ਼ਾ ਤਸਕਰ ਨੇ ਕੱਟ ਆਫ ਮੈਥਡ ਯੂਜ਼ ਕਰਦੇ ਨੇ ਵੇ ਅਦੇਰਾ ਕਿਸ ਨੇ ਚਲਾਇਆ ਅਦੇਰਾ ਕਿਸ ਨੇ ਚਲਾਇਆ ਅਦੇਰਾ ਕਿਸ ਨੇ ਚਲਾਇਆ ਸੋ ਉਹ ਜਿਹੜਾ ਜਾਂਚ ਦਾ ਵਿਸ਼ਾ ਹੈਗਾ ਸਾਡਾ ਹਲੇ ਅਸੀਂ ਸੂਨ ਨੂੰ ਉਹਦੇ ਤੇ ਕਰਕੇ ਟੈਕਨੀਕਲੀ ਉੱਥੇ ਜ਼ਰੂਰ ਪਹੁੰਚਾਂਗੇ